ਇਹਨਾਂ ਦੇ ਪਾਸ ਤਿੰਨ ਚੀਜ਼ਾਂ ਸਤਿਗੁਰੂ ਜੀ ਨੇ ਦਿੱਤੀਆਂ ਹਨ। ਸਭ ਤੋਂ ਵੱਡੀ ਦਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਦਸਵੇਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੁਰ ਕੀ ਬਾਣੀ, ਇਹਨਾਂ ਨੂੰ ਗੁਰੂ ਕੀ ਬਾਣੀ ਤੋਂ ਥੜਕਾਇਆ ਜਾਵੇ। ਇਹਨਾਂ ਦਾ ਜਿਹੜਾ ਧੁਰਵਾ ਹੈ, ਮੁੱਢ ਹੈ, ਇਹਨਾਂ ਦੀ ਜੜ ਹੈ, ਉਹ ਪਹਿਲਾਂ ਹਿਲਾ ਦਈਏ। ਇੱਕ ਇਹ ਯਤਨ ਕੋਝਾ ਕੀਤਾ। ਦੂਸਰਾ ਯਤਨ ਕੀਤਾ ਸਾਡੇ ਪੰਜਾਂ ਕਕਾਰਾਂ ਦੀ ਰਹਿਤ, ਜੋ ਕਲਗੀਧਰ ਜੀ ਨੇ ਸਾਡੇ ਸੀਸ ਲੈ ਕੇ ਖੰਡੇ ਦੇ ਅੰਮ੍ਰਿਤ ਦੀ ਦਾਤ ਦਿੱਤੀ ਸੀ, ਸੋ ਇਹਦੇ ਉਲਟ ਪ੍ਰਚਾਰ ਸ਼ੁਰੂ ਕੀਤਾ। ਅੱਜ ਕਿਰਪਾਨਾਂ ਦੀ ਕੀ ਲੋੜ, ਅੱਜ ਹਵਾਈ ਜਹਾਜ਼ਾਂ ਤੇ ਤੋਪਾਂ ਦੇ ਜੰਗ ਨੇ, ਅੱਜ ਐਟਮ ਬੰਬ ਬਣ ਚੁੱਕਾ, ਅੱਜ ਕਿਰਪਾਨ ਕੀ ਸਵਾਰੇਗੀ। ਦੂਸਰਾ ਇੱਕ ਉਹ ਜਿਹਾ ਯਤਨ ਸਾਡੇ ਵਾਸਤੇ ਕੀਤਾ ਕਿ ਜੋ ਪੰਜਾਂ ਕਕਾਰਾਂ ਦੀ ਰਹਿਤ, ਖੰਡੇ ਦੇ ਅੰਮ੍ਰਿਤ ਦੀ ਦਾਤ, ਸੋ ਇਸ ਤੋਂ ਗੁਰੂ ਕੇ ਸਿੰਘਾਂ ਨੂੰ ਨਿਸਬਧ ਕੀਤਾ ਜਾਵੇ, ਥੜਕਾਇਆ ਜਾਵੇ। ਤੀਸਰੀ ਗੱਲ ਸੀ ਗੁਰਦੁਆਰੇ ਖਾਲਸਾ ਜੀ ਸਿੱਖੀ ਦੇ ਸੋਮੇ, ਉਹਨਾਂ ਬਾਰੇ ਕਹਿ ਦਿੱਤਾ ਕਿ ਹਰਿਮੰਦਰ ਸਾਹਿਬ ਵਿੱਚ ਜਾਣ ਦੀ ਲੋੜ ਨਹੀਂ ਔਰ ਸੇਵਾ ਕਰਨ ਦੀ ਕੋਈ ਲੋੜ ਨਹੀਂ, ਕਾਰ ਸੇਵਾ ਕਿਉਂ ਕਰਦੇ ਹੋ, ਗੁਰਦੁਆਰੇ ਸਾਹਿਬਾਂ ਵਿੱਚ ਮੁੜ ਮੁੜ ਕੇ ਜਾ ਕੇ ਮੱਥਾ ਕਿਉਂ ਟੇਕਦੇ ਹੋ, ਉਸੇ ਬਾਣੀ ਨੂੰ ਕਿਉਂ ਪੜ੍ਹਦੇ ਹੋ। ਇਹਨਾਂ ਤਿੰਨਾਂ ਹੀ ਚੀਜ਼ਾਂ ਦੇ ਉੱਪਰ ਅੱਜ ਹਮਲਾ ਹੋਇਆ, ਵੇਖ ਲਓ।